ਪਹੁੰਚੇ ਨੇ, ਬਹੁਤ ਧੰਨਵਾਦ।
ਲੱਖ ਖੁਸ਼ੀਆਂ ਪਾਤਸ਼ਾਹੀਆਂ, ਲੱਖ ਖੁਸ਼ੀਆਂ ਪਾਤਸ਼ਾਹੀਆਂ।
ਬੱਬੂ ਸਾਹਿਬ ਦਾ ਬਹੁਤ ਧੰਨਵਾਦ। ਆਟੋ ਸਟਾਫ ਦੇ ਪ੍ਰਧਾਨ ਬੱਬੂ ਵੀਰ ਜੀ ਦਾ ਬਹੁਤ ਬਹੁਤ ਧੰਨਵਾਦ ਜੀ।
ਪਾਤਸ਼ਾਹੀਆਂ, ਸਤਿਗੁਰ ਨਜ਼ਰ ਕਰੇ ਸਾਹਿਬ
ਜਿਨ੍ਹਾਂ ਖਜ਼ਾਨੇ ਚੋਂ ਮਾਇਆ ਆਈ ਆ, ਸੋ ਖਜ਼ਾਨੇ ਮਾਇਆ ਭਰਪੂਰ।
ਸਾਹਿਬ
ਦਸ਼ਮੇਸ਼ ਟੈਂਪੂ ਯੂਨੀਅਨ, ਆਟੋ ਯੂਨੀਅਨ, ਬਹੁਤ ਬਹੁਤ ਧੰਨਵਾਦ ਸਾਰੇ ਹੀ
ਸਾਹਿਬ ਤੇਰੇ ਆਉਣ ਦੀਆਂ।
ਆਟੋ ਚਾਲਕ ਵੀਰਾਂ ਦਾ। ਵਾਹਿਗੁਰੂ ਇਹਨਾਂ ਨੂੰ ਤਰੱਕੀਆਂ ਬਖਸ਼ੇ।
ਆਮ ਆਦਮੀ ਕਲੀਨਿਕ
ਸ਼ਰਧਾ, ਭਾਵਨਾ, ਪ੍ਰੇਮ, ਬਹੁਤ ਹੀ ਸ਼ਰਧਾ।
ਸਾਹਿਬ ਤੇਰੇ ਹੋਈਆਂ ਜੀ।
ਆਮ ਆਦਮੀ ਕਲੀਨਿਕ ਸਮੂਹ ਸਟਾਫ ਦਾ ਬਹੁਤ ਬਹੁਤ ਧੰਨਵਾਦ, ਜੋ ਸੰਗਤਾਂ ਨੂੰ ਬਹੁਤ ਪਿਆਰ ਨਾਲ, ਜਿਹੜੀ ਵੀ ਸੰਗਤ ਆਉਂਦੀ ਹੈ, ਬਹੁਤ ਵਧੀਆ ਡੀਲ ਕਰਦੇ ਹਨ। ਡਾਕਟਰ ਸਾਹਿਬ ਵੀ, ਸਾਰਾ ਸਟਾਫ, ਦਾਸ ਭਾਈ ਗੁਰਦੀਪ ਸਿੰਘ ਰਾਜੀ ਜੀ ਦਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਮਾਣਯੋਗ ਸਰਦਾਰ ਕੀਰਤਨ ਜੀ ਬੱਬੂ ਜੀ ਜੋ ਇਸ
ਸਾਰੇ ਸਟਾਫ ਦਾ ਸਨਮਾਨ
ਸਾਡੇ ਵਿੱਚ।
ਸਨੇਹਪ੍ਰੀਤ ਭਾਟੀਆ ਜੀ ਆਂਟੀ ਜੀ, ਉਹ ਵੀ ਪਹੁੰਚੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਨਾਥ ਪ੍ਰਿਓ ਲੀਏ
ਗੁਰਦੁਆਰਾ ਸਾਹਿਬ ਦੇ ਮੈਨੇਜਰ ਸਾਹਿਬ, ਸਾਰਾ ਸਾਹਿਬ, ਲੋਕ ਕੀਰਤਨੀ ਜਥਾ,
ਲੋਕ ਲੋਕ
ਕਾਰ ਸੇਵਾ ਵਾਲੇ ਮਹਾਂਪੁਰਸ਼, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਨਾਥ ਪ੍ਰਿਓ ਲੀਏ।
ਬਹੁਤ ਬਹੁਤ ਧੰਨਵਾਦ ਸਨੇਹਪ੍ਰੀਤ ਭਾਟੀਆ ਜੀ, ਅਨੰਦਪੁਰ ਤੋਂ, ਉਹਨਾਂ ਦਾ ਵੀ, ਉਹ ਪਹੁੰਚੇ ਨੇ, ਸ਼ਮੂਲੀਅਤ ਕੀਤੀ।
ਲੋਕ ਗਇਓ ਪਰ ਲੋਕ ਗਵਾਇਓ, ਪ੍ਰੇਮ ਕੀਓ ਤੇ ਨਹੀਂ ਪ੍ਰਭ ਪਾਇਓ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਆਗਮਨ ਪੁਰਬ ਦੇ ਸੰਬੰਧ ਵਿੱਚ ਜੋ ਗੁਰਦੁਆਰਾ ਗੁਰੂ ਗੋਬਿੰਦ ਸਿੰਘ ਪਾਤਸ਼ਾਹੀ ਦਸਵੀਂ ਤੋਂ ਵਿਸ਼ਾਲ ਨਗਰ ਕੀਰਤਨ ਆਰੰਭ ਹੋ ਕੇ ਸਾਰੇ ਸਾਹਨੇਵਾਲ ਸ਼ਹਿਰ ਦੀ ਪਰਿਕਰਮਾ ਕਰਦਾ ਹੋਇਆ ਹੁਣ ਵਾਰਡ ਨੰਬਰ ਨੌਂ ਦੇ ਵਿੱਚ ਵੀ ਪਹੁੰਚਿਆ ਔਰ ਬਹੁਤ ਸੰਗਤਾਂ ਦੀ ਉਤਸ਼ਾਹ ਜਗਤ ਗੁਰੂ ਜਗਤ ਬਾਬਾ ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਆਗਮਨ ਪੁਰਬ ਨੂੰ ਮਨਾਉਂਦੇ ਹੋਏ ਬੜੀਆਂ ਖੁਸ਼ੀਆਂ ਦੇ ਨਾਲ ਸਾਰੀਆਂ ਸੰਗਤਾਂ ਗੁਰਪੁਰਬ ਮਨਾ ਰਹੀਆਂ ਹਨ, ਜਿਸ ਦੇ ਵਿੱਚ ਸਾਡੇ ਟ੍ਰੇਡ ਵਿੰਗ ਦੇ ਪ੍ਰਧਾਨ ਸਰਦਾਰ ਰਾਜਦੀਪ ਭਾਟੀਆ ਜੀ ਔਰ ਚੌਹਾਨ ਸਾਹਿਬ, ਬਲਾਕ ਪ੍ਰਧਾਨ ਸਾਡੇ ਕੁਲਦੀਪ ਐਰੀ ਜੀ ਔਰ ਸਾਡੇ ਫੌਜੀ ਸਾਹਿਬ, ਸਾਰੀਆਂ ਸੰਗਤਾਂ ਪਹੁੰਚੀਆਂ ਹਨ ਨਤਮਸਤਕ ਹੋਣ ਵਾਸਤੇ ਨਗਰ ਕੀਰਤਨ ਦੇ ਵਿੱਚ। ਔਰ ਅਸੀਂ ਮੈਂ ਆਪਣੇ ਵੱਲੋਂ, ਮੈਡਮ ਕਾਉਂਸਲਰ ਜਸਵਿੰਦਰ ਕੌਰ ਤਰਵਾੜਾ ਵੱਲੋਂ ਸਾਡੇ ਵਾਰਡ ਦੇ ਵਿੱਚ ਨਗਰ ਕੀਰਤਨ ਪਹੁੰਚ ਰਿਹਾ, ਉਹਨਾਂ ਵੱਲੋਂ ਸਾਰੀਆਂ ਸੰਗਤਾਂ ਨੂੰ ਜੀ ਆਇਆਂ ਆਖਦਾ ਹਾਂ ਤੇ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦਾ ਵੀ ਬਹੁਤ ਹੀ ਸ਼ਰਧਾ ਭਾਵਨਾ ਨਾਲ ਗੁਰਪੁਰਬ ਮਨਾ ਰਹੀਆਂ ਹਨ ਔਰ ਸਾਰੀ ਸੰਗਤ ਨੂੰ ਦੇਸ਼ ਵਿਦੇਸ਼ ਦੇ ਵਿੱਚ ਲੱਖ ਲੱਖ ਵਧਾਈ ਹੋਵੇ। ਦੁਬਾਰੇ ਫੇਰ ਧੰਨ ਧੰਨ ਗੁਰੂ ਨਾਨਕ ਦੇਵ ਜੀ ਦੇ ਆਗਮਨ ਪੁਰਬ ਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤਾਂ ਤੁਹਾਡੇ ਮਾਧਿਅਮ ਦੇ ਜਰੀਏ ਸਾਰੀਆਂ ਸਿੱਖ ਦੇਸ਼ ਵਿਦੇਸ਼ ਵਾਸੀਆਂ ਸਿੱਖ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਜ ਸੌ ਛਪੰਜਵਾਂ ਗੁਰੂ ਸਾਹਿਬ ਦਾ ਜਨਮ ਦਿਹਾੜਾ ਤੇ ਪੂਰੀਆਂ ਜਿਹੜੀਆਂ ਸੰਗਤਾਂ ਨੇ ਉਤਸ਼ਾਹ ਨਾਲ ਇਹ ਮਨਾ ਰਹੀਆਂ ਨੇ ਤੇ ਇਹਦੇ ਨਾਲ ਹੀ ਸਾਨੂੰ ਗੁਰੂ ਸਾਹਿਬ ਦੇ ਦਿੱਤੇ ਹੋਏ ਮਾਰਗ ਦੇ ਉੱਤੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਸੋ ਇਹਨਾਂ ਚੀਜ਼ਾਂ ਦੀ ਜਿਹੜੀ ਮਹੱਤਤਾ ਨੂੰ ਵੀ ਸਮਝਣਾ ਚਾਹੀਦਾ। ਸੋ ਇੰਨਾ ਕੁ ਮੇਰਾ ਬੇਨਤੀ ਆ ਵੀ ਆਪਾਂ ਉਹਨਾਂ ਦੇ ਸੰਦੇਸ਼ ਨੂੰ ਜ਼ਰੂਰ ਮੰਨਣ ਦੀ ਕੋਸ਼ਿਸ਼ ਕਰੀਏ ਔਰ ਸਾਂਝੀਵਾਲਤਾ ਦਾ ਜੋ ਸੰਦੇਸ਼ ਉਹਨਾਂ ਨੇ ਦਿੱਤਾ ਉਹਨੂੰ ਆਪਣੇ ਜੀਵਨ 'ਚ ਲਾਗੂ ਕਰੀਏ। ਸੋ ਆਹੀ ਅੱਜ ਦਾ ਜਿਹੜਾ ਹੈਗਾ ਸਾਡੇ ਸੱਚੀ ਸ਼ਰਧਾਂਜਲੀ ਜਿਹੜੀ ਹੈਗੀ ਆ ਉਹੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।